ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Satpal Singh ਸ਼ਹੀਦਗੜ੍ਹੀਆ, ਪ੍ਰਧਾਨ ਗੁਰੂ ਕੇ ਵਜ਼ੀਰ ਵੈਲਫੇਅਰ ਸੁਸਾਇਟੀ, ਰਜਿਸਟਰ ਫਤਿਹਗੜ੍ਹ ਸਾਹਿਬ। ਸਾਰੀ ਸੰਗਤ ਨੂੰ ਅਤੇ ਸਾਰੇ ਗ੍ਰੰਥੀ ਸਾਹਿਬਾਨਾਂ ਨੂੰ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਆ। 28 ਜੁਲਾਈ ਨੂੰ ਜਲੰਧਰ ਵਿੱਚ ਇੱਕ ਬੇਅਦਬੀ ਹੋਈ ਆ, ਕੋਈ ਜੰਡਿਆਲਾ ਪਿੰਡ ਜਾਂ ਉੱਥੇ ਸਿੱਧ ਗੁਰੂ ਘਰ ਕੋਈ। ਉਹ 'ਚ ਹੋਇਆ ਕੀ ਵੀ ਪ੍ਰਵਾਸੀ ਬੱਚਾ ਕੋਈ, ਔਰ ਉਹਨੇ ਗੁਰੂ ਘਰ ਅੰਦਰ ਜਾ ਕੇ ਨੁੱਕਰ 'ਚ ਪਿਸ਼ਾਬ ਕੀਤਾ, ਫਿਰ ਉਸੇ ਹੱਥਾਂ ਨਾਲ ਹੀ ਗੁਰੂ ਘਰ ਦੇ ਅੰਗ ਅਦਲਾ ਬਦਲੀ ਕੀਤੇ ਆ, ਫਿਰ ਰੁਮਾਲਾ ਦੇ ਕੇ ਬਾਹਰ ਆ ਗਿਆ। ਇਹਦੇ ਵਿੱਚ ਜਦੋਂ ਹੁਣ ਪਤਾ ਲੱਗਿਆ, ਸਤਿਕਾਰ ਕਮੇਟੀ ਦੇ ਮੈਂਬਰ ਪਹੁੰਚੇ ਆ, ਪੁਲਿਸ ਪਹੁੰਚੀ ਆ, ਤੇ ਪੁਲਿਸ ਗ੍ਰੰਥੀ ਸਿੰਘ ਨੂੰ ਲੈ ਗਈ ਪੁੱਛ ਗਿੱਛ ਦੇ ਨਾਂ 'ਤੇ ਨਾ। ਕਮੇਟੀ ਵਾਲੇ ਸਿੰਘ ਆਏ ਨਹੀਂ, ਉਹਨਾਂ ਨੂੰ ਆਉਣਾ ਚਾਹੀਦਾ ਸੀ, ਮੌਕੇ 'ਤੇ ਪਹੁੰਚਣਾ ਚਾਹੀਦਾ ਸੀ। ਪਹਿਲੀ ਗੱਲ ਤੇ ਕਮੇਟੀ ਵਾਲੇ ਇਹ ਨਿਸ਼ਚਿਤ ਕਰਨ ਵੀ ਗੁਰੂ ਘਰ ਦਾ ਗੇਟ ਕਿੰਨਾ ਚਿਰ ਖੁੱਲ੍ਹਾ ਰੱਖਣਾ, ਟਾਈਮ ਫਿਕਸ ਕਰਨ, ਸੰਗਤ ਨਾਲ ਸਲਾਹ ਕਰਕੇ ਸਾਰੇ ਗੁਰੂ ਘਰਾਂ ਦੇ ਵਿੱਚ ਟਾਈਮ ਫਿਕਸ ਕੀਤਾ ਜਾਵੇ, ਕਿਉਂਕਿ ਪਤਾ ਹੀ ਆ ਗ੍ਰੰਥੀ ਸਿੰਘ ਕਦੇ ਵੀ 24 ਘੰਟੇ ਗੁਰੂ ਘਰ ਨਹੀਂ ਰਹਿ ਸਕਦਾ। ਕਿਸੇ ਘਰ ਅਖੰਡ ਪਾਠ ਚੱਲਦਾ ਹੈ, ਕਿਤੇ ਸੁਖਮਨੀ ਸਾਹਿਬ ਕਰਨਾ ਹੈ, ਕਿਤੇ ਅਰਦਾਸ ਕਰਨੀ ਆ, ਕਿਤੇ ਕੁਛ, ਕਿਤੇ ਕੁਛ, ਹੈ ਨਾ। ਗ੍ਰੰਥੀ ਸਿੰਘ ਨੂੰ ਮਿੰਟ ਮਿੰਟ 'ਤੇ ਕਿਤੇ ਨਾ ਕਿਤੇ ਜਾਣਾ ਪੈਂਦਾ, ਇੰਨੀ ਨਿਗਾਹ ਨਹੀਂ ਰਹਿੰਦੀ। ਤੇ ਕਮੇਟੀ ਵਾਲੇ ਸੁਨਿਸ਼ਚਿਤ ਕਰਨ ਵੀ ਚੌਂਕੀਦਾਰਾਂ ਦੀ ਤਨਖਾਹ ਦੇ ਸਕਦੇ ਆ, ਦੇ ਸਕਦੇ ਆ, ਕਿੰਨਾ ਚਿਰ ਗੁਰੂ ਘਰ ਖੁੱਲ੍ਹਾ ਰਹਿ ਸਕਦਾ, ਕਿੰਨੀ ਜ਼ਿੰਮੇਵਾਰੀ ਲੈ ਸਕਦੇ ਆ। ਗ੍ਰੰਥੀ ਨਿਤਨੇਮ ਤੋਂ ਬਾਅਦ ਕਦੇ ਕੋਈ ਗ੍ਰੰਥੀ ਫ੍ਰੀ ਨਹੀਂ ਰਹਿੰਦਾ, ਉਹਨਾਂ ਨੂੰ ਕਿਤੇ ਨਾ ਕਿਤੇ ਜਾਣਾ ਹੀ ਪੈਂਦਾ, ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ, ਪੰਜਾਬ ਦਾ ਹੋਵੇ, ਬਾਹਰ ਹੋਵੇ। ਗ੍ਰੰਥੀਆਂ ਨੂੰ ਬਹੁਤ ਜ਼ਿਆਦਾ ਕੰਮ ਦਾ ਤਾੜ ਰਹਿੰਦਾ, ਕੰਮ ਬਹੁਤ ਪੈਂਦਾ, ਕਿਤੇ ਸੰਸਕਾਰ ਕਰਾਉਣਾ, ਹੋਰ ਬਹੁਤ ਸਾਰੇ ਕੰਮ ਜਿਹੜੇ ਰਹਿੰਦੇ ਸੀ ਇਸੇ ਲਾਈਨ ਦੇ ਵਿੱਚ ਹੀ ਆ। ਸੋ ਸਾਰੀ ਸੰਗਤ ਨਾਲ ਸਲਾਹ ਕਰਕੇ ਕਮੇਟੀਆਂ ਵਾਲੇ ਗੁਰੂ ਘਰ ਨੂੰ ਤਾਲਾ ਲਾਉਣ, ਨਿਤਨੇਮ ਤੋਂ ਬਾਅਦ ਤਾਲਾ ਲਾਉਣ। ਅਗਰ ਨਹੀਂ ਲਾ ਸਕਦੇ ਤੇ ਕਮੇਟੀਆਂ ਹਾਜ਼ਰੀ ਉੱਥੇ ਲਵਾਉਣ, ਵਾਰੀ ਵਾਰੀ ਟਾਈਮ ਬੰਨ੍ਹ ਲੈਣ, ਪਿੰਡ 'ਚੋਂ ਵਾਰੀ ਬੰਨ੍ਹ ਲੈਣ। ਕਈ ਵਾਰੀ ਜਦੋਂ ਕਾਲੇ ਕੱਛਿਆਂ ਵਾਲੇ ਆਉਂਦੇ, ਉਦੋਂ ਵੀ ਤੇ ਪਹਿਰਾ ਲਾਉਂਦੇ ਹੀ ਜੇ, ਤੇ ਗੁਰੂ ਵਾਸਤੇ ਇੰਨਾ ਨਹੀਂ ਕਰ ਸਕਦੇ ਵੀ ਤਿੰਨ ਚਾਰ ਜਣੇ ਰਲ ਕੇ ਕੋਈ 10-12 ਵਜੇ ਤੱਕ ਜੇ ਬੂਹਾ ਖੁੱਲ੍ਹਾ ਹੀ ਰੱਖਣਾ ਵਾ, ਪਹਿਲੀ ਗੱਲ ਤਾਂ ਲੋੜ ਨਹੀਂ ਆ। ਹੁਣ ਵੱਡੇ ਵੱਡੇ ਗੁਰੂ ਘਰਾਂ ਦੇ ਵਿੱਚ, ਹੁਣ ਅਨੰਦਪੁਰ ਸਾਹਿਬ ਦੇਖੋ ਕਿੰਨੇ ਸਿੰਘ ਸੀਗੇ, ਉੱਥੇ ਵੀ ਬੰਦੇ ਨੇ ਸ਼ਰਾਰਤ ਕੀਤੀ। ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ, ਉੱਥੇ ਵੀ ਸ਼ਰਾਰਤ ਹੋਈ। ਕੋਤਵਾਲੀ ਸਾਹਿਬ ਕਿੰਨੀ ਸੰਗਤ ਸੀ, ਦੋ ਪਾਠ ਚੱਲਦੇ ਸੀ, ਪਾਠੀ ਸਿੰਘਾਂ ਦੀਆਂ ਦਸਤਾਰਾਂ ਲਾਹਤੀਆਂ, ਦਰਬਾਰ ਸਾਹਿਬ ਦੀ ਬੇਇੱਜ਼ਤੀ ਕੀਤੀ।
ਅੰਗ ਪਲਟ ਦਿੱਤੇ। ਸੋ ਕੱਲਾ ਕਾਰਾ ਬੰਦਾ ਉੱਥੇ ਕੁਛ ਨਹੀਂ ਕਰ ਸਕਦਾ। ਸ਼ਰਾਰਤੀ ਬੰਦਿਆਂ ਦਾ ਕੋਈ ਦੀਨ ਧਰਮ ਨਹੀਂ ਆ। ਸੋ ਸਾਰੇ ਕਮੇਟੀ ਵਾਲਿਆਂ ਨੂੰ ਬੇਨਤੀ ਆ ਵੀ ਜਥੇਦਾਰਾ ਸਾਹਿਬ ਦਾ ਹੁਕਮ ਹੈ, ਉਹ ਵੀ ਵਜਾਉਣਾ ਆਪਾਂ, ਉਹ ਵੀ ਸਿਰ ਮੱਥੇ ਆ। ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੁਕਮਨਾਮਾ ਆਇਆ ਵੀ ਗੁਰੂ ਘਰਾਂ ਦੀ ਜਿਹੜੀ ਸੁਰੱਖਿਆ ਵਾ ਉਹ ਯਕੀਨੀ ਬਣਾਈ ਜਾਵੇ, ਹੈ ਨਾ ਜੀ। ਸੋ ਯਕੀਨੀ ਤੇ ਤਾਂ ਹੀ ਬਣੂ ਨਾ ਜੇ ਪਿੰਡ ਰਾਜੀ ਹੋਊਗਾ ਤੇ ਪਿੰਡ ਵਾਲੇ ਵੀ ਨਾਲ ਮਦਦ ਕਰਨਗੇ। ਗ੍ਰੰਥੀ ਵਿਚਾਰਾ ਕੀ ਕਰੂਗਾ? ਠੀਕ ਆ। ਤੇ ਜੇ ਨਹੀਂ ਇਹ ਕਰਦੇ ਤੇ ਉਹ ਦਿਨ ਦੂਰ ਨਹੀਂ ਆ, ਗ੍ਰੰਥੀ ਵੀ ਗੁਰੂ ਘਰਾਂ ਤੋਂ ਭੱਜਣ ਲੱਗਣਗੇ। ਫਿਰ ਤੁਹਾਨੂੰ ਹੋਰ ਉਲਟਾ ਜ਼ਿਆਦਾ ਸਿਆਪਾ ਪੈਣਾ, ਜਾਂ ਤਾਂ ਗੁਰੂ ਘਰ ਬੰਦ ਕਰੋਗੇ ਜਾਂ ਫਿਰ ਆਪ ਮਿਹਨਤ ਕਰਨੀ ਪੈਣੀ ਆ। ਗ੍ਰੰਥੀ ਕਿੰਨਾ ਕੁ ਚਿਰ ਡਾਂਗਾਂ ਖਾਣਗੇ ਨਾ। ਤੋ ਅੱਜ ਗ੍ਰੰਥੀ ਸਿੰਘ ਨੂੰ ਲੈ ਗਏ ਆ, ਕਮੇਟੀ ਵਾਲੇ ਘਰ ਬੈਠੇ। ਸੋ ਇਹ ਬੇਨਤੀਆਂ ਨੂੰ ਪ੍ਰਵਾਨ ਕਰੋ, ਮਤੇ ਪਾਓ, ਗੁਰੂ ਘਰਾਂ ਦਾ ਟਾਈਮ ਫਿਕਸ ਕਰੋ, ਦਰਵਾਜ਼ੇ ਖਿੜਕੀਆਂ ਵਧੀਆ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।